ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਨੰਬਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਦਰਸ਼ਨ ਮੇਰਾ ਵੀਰ ਆਪਣੀ ਅੱਜ ਵਾਲੀ ਵੱਡੀ ਜੋੜੀ। ਬਾਈ ਜੀ, ਬਰੀਡ ਤਕਰੀਬਨ ਮੇਰੇ ਸਾਰੇ ਭਰਾਵਾਂ ਨੇ ਜੱਜ ਕਰ ਲਈ ਹੋਣੀ ਆ। ਆ ਪਹਿਲਾਂ ਬਾਈ ਜੀ ਆਪਣੇ ਜਾਨਵਰ ਦੀ ਮੇਰਾ ਭਰਾ ਤੁਸੀਂ ਖਲੋਣੀ ਚੈੱਕ ਕਰ ਲਓ, ਦੇਖੋ ਜੀ। ਪਿਆਰ ਸੱਜਣੋ, ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ ਮੇਰਾ ਭਰਾ ਅੱਜ ਆਪਾਂ ਤੁਹਾਡੇ ਲਈ ਸੇਲ ਦੇ ਲਈ ਪੇਸ਼ ਕਰ ਦਿੱਤਾ ਹੈ ਮੇਰਾ ਵੀਰ। ਚੈੱਕ ਕਰੋ ਸੱਜਣੋ ਕਬੂਤਰ ਆਪਣੇ ਦੀ ਕੁਆਲਿਟੀ, ਵੱਡਾ ਕਬੂਤਰ ਸਵਾਸਰਾ, ਕਾਲੀ ਨੋਕ, ਚਿੱਟੀਆਂ ਅੱਖਾਂ ਦਾ ਵੀਰੇ, ਠੀਕ ਆ। ਮੋਢੇ ਦੇਖੋ ਮੇਰਾ ਭਰਾ ਕਿਵੇਂ ਕਬੂਤਰ ਅੱਧਾ ਇੰਚੀ ਮੇਰਾ ਵੀਰ ਬਾਹਰ ਨੂੰ ਕਰਕੇ ਖੜਦਾ ਆ। ਤੇ ਨਾਲ ਬਾਈ ਜੀ ਮਗਰ ਵਾਲੀ ਕਬੂਤਰੀ, ਵਜੂਦ ਚੈੱਕ ਕਰ ਲਓ ਮੇਰਾ ਭਰਾ ਤੁਸੀਂ ਆਪਣੇ ਜੋੜੇ ਦਾ, ਠੀਕ ਹੈ ਜੀ। ਮਾਦੀ ਦੇ ਪੈਰ ਦੇ ਵਿੱਚ ਮੇਰਾ ਵੀਰ ਪੱਕੀ ਰਿੰਗ ਲੱਗੀ ਹੋਈ ਆ, ਵਿਦ ਬਾਈ ਜੀ ਫੋਨ ਨੰਬਰ ਸਾਰਾ ਛਾਪਿਆ ਹੋਇਆ, ਨਾਮ ਲਿਖਿਆ ਹੋਇਆ ਮੇਰਾ ਭਰਾ। ਤੇ ਆਹ ਸੱਜਣੋ ਆਪਣਾ ਕਬੂਤਰ ਦੇਖੋ ਬਾਈ ਜੀ, ਇਹੋ ਜਿਹਾ ਜੋੜਾ ਸੱਜਣੋ ਬੱਚੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, ਫੁੱਲ ਬਟਾ ਫੁੱਲ ਬਾਈ ਜੀ ਗਰੰਟੀ ਵਾਲਾ ਜੋੜਾ। ਤੇ ਉਹੀ ਵੀ ਮੇਰਾ ਭਰਾ ਸੰਪਰਕ ਕਰੇ ਜਿਹੜੇ ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ। ਬਾਈ ਜੀ, ਜੋੜੇ ਦੇ ਬੱਚੇ ਉੱਡਣ ਦੀ ਆਪਣੀ ਫੁੱਲ ਬਟਾ ਫੁੱਲ ਗਰੰਟੀ ਰਹੇਗੀ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ ਆਪਣੇ ਇਸ ਜੋੜੇ ਨੂੰ, ਆਂਡੇ ਬੱਚਿਆਂ ਦੀ ਵੀਰੇ 101% ਗਰੰਟੀ ਹੈ। ਚੈੱਕ ਕਰ ਲਓ ਮੇਰਾ ਵੀਰ। ਵੀਰੇ ਬੱਚੇ ਇਸ ਜੋੜੇ ਦੇ ਬਹਿ ਜਾ ਬਹਿ ਜਾ ਕਰਾਉਂਦੇ, ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ। ਸਾਰੇ ਬਾਈ ਜੀ ਜਿੰਨੇ ਹੁਣ ਆਪਾਂ ਜੋੜੇ ਲਾ ਰਹੇ ਆ ਜਾਂ ਅੱਗੇ ਲਾਵਾਂਗੇ ਬਾਈ ਜੀ, ਬਿਲਕੁਲ ਸਿਲੈਕਟ ਜੋੜੇ ਨੇ, ਠੀਕ ਹੈ ਜੀ। ਬੱਚੇ ਉਡਾਉਂਦੇ ਹੋਏ ਜੋੜੇ ਨੇ ਮੇਰਾ ਭਰਾ, ਫੁੱਲ ਬਟਾ ਫੁੱਲ ਗਰੰਟਡ ਜੋੜੇ ਨੇ ਮੇਰਾ ਵੀਰ, ਠੀਕ ਹੈ ਵੀਰੇ। ਟਾਈਮ ਪਾਸ ਵਾਲਾ ਕੋਈ ਕੰਮ ਨਹੀਂ, ਠੀਕ ਹੈ ਜੀ। ਜਾਂਦੇ ਸਾਰ ਮੇਰਾ ਭਰਾ ਤੁਸੀਂ ਆਪਦੇ ਵਧੀਆ ਖੁਰਾਕ ਪਾਣੀ ਚਾਰੋ, ਬੱਚੇ ਕਢਾਓ ਤੇ ਅਗਲੇ ਸਾਲ ਮੇਰਾ ਭਰਾ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ। ਬਾਕੀ ਜੇ ਤੁਸੀਂ ਹੁਣ ਬੱਚੇ ਲੈ ਕੇ ਮੰਨ ਕੇ ਚੱਲੋ ਭਾਦੋ ਵਿੱਚ ਉਡਾਉਣੇ ਜਾਂ ਅੱਸੂ ਵਿੱਚ ਉਡਾਉਣੇ, ਤੁਸੀਂ ਉਹ ਵੀ ਵਧੀਆ ਉਡਾ ਸਕਦੇ ਹੋ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ ਤੁਸੀਂ ਆਪਣੇ ਆਹ ਜੋੜੇ ਨੂੰ, ਬਿਲਕੁਲ ਸੱਜਣੋ ਫਿੱਟ ਫਾਟ ਕਬੂਤਰ ਆ, ਕਬੂਤਰਾਂ ਦਾ ਕੱਦ ਕਾਠ ਮੇਰਾ ਭਰਾ ਲੈਂਥਾਂ ਚੈੱਕ ਕਰ ਲਓ, ਵਜੂਦ ਚੈੱਕ ਕਰ ਲਓ। ਦੇਖੋ ਜੀ ਜਾਨਵਰ ਆਪਣੇ ਦੀ ਖਲੋਣੀ ਕਿਵੇਂ ਖੜਦਾ ਹੈ ਦੇਖੋ। ਬਾਕੀ ਬਾਈ ਜੀ ਜੋੜਾ ਲੱਗਿਆ ਹੋਇਆ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ, ਠੀਕ ਹੈ। ਛੋਟੇ ਛੋਟੇ ਪਿੰਡਾਂ ਤੇ ਮੇਰਾ ਭਰਾ ਬੱਚੇ ਕਬੂਤਰ ਛੱਡ ਦੋ, ਜਾਂਦੇ ਨਹੀਂ। ਬਾਕੀ ਭਾਜੀ ਐਂਡ ਵਾਲੇ ਮੌਕੇ ਤੇ ਕਈ ਵਾਰੀ ਕਬੂਤਰ ਨਿਕਲ ਜੇ, ਉਹਦਾ ਤੁਹਾਨੂੰ ਪਤਾ ਕਈ ਵਾਰੀ ਕਬੂਤਰ ਗੇਮ ਤੇ ਹੋਇਆ ਹੁੰਦਾ ਆ, ਉੱਪਰੋਂ ਮੌਸਮ ਵਿੱਚ ਕੋਈ ਫਾਲਟ ਪੈ ਜੇ ਮੇਰਾ ਭਰਾ, ਉਹਨੂੰ ਆਪਾਂ ਜਾਨਵਰ ਨੂੰ ਭੱਜਿਆ ਨਹੀਂ ਮੰਨਦੇ। ਉਸ ਕਬੂਤਰ ਨੂੰ ਮੇਰਾ ਵੀਰ ਆਪਾਂ ਭੱਜਿਆ ਮੰਨਦੇ ਜਿਹੜਾ ਬਾਈ ਜੀ ਓਲੇ ਤੇ ਸ਼ੁਰਲੀ ਬਣ ਜੇ, ਠੀਕ ਆ। ਕਹਿਣ ਦਾ ਭਾਵ ਓਲੇ ਤੇ ਤੋਤੇ ਵਾਂਗੂ ਸਿੱਧਾ ਹੋਏ, ਜਿਵੇਂ ਤੋਤਾ ਨਹੀਂ ਉੱਡ ਕੇ ਜਾਂਦਾ ਸਿੱਧਾ, ਪਿੱਛੇ ਮੁੜ ਕੇ ਨਹੀਂ ਝਾਕਦਾ, ਉਹਨੂੰ ਆਪਾਂ ਭੱਜਦਾ ਮੰਨਦੇ ਆ, ਠੀਕ ਹੈ। ਐਂਡ ਵਾਲੇ ਟਾਈਮ ਦੇ ਵਿੱਚ ਨਿਕਲਿਆ ਕਬੂਤਰ ਆਪਾਂ ਨਿਕਲਿਆ ਨਹੀਂ ਮੰਨਦੇ ਮੇਰਾ ਵੀਰ। ਚੈੱਕ ਕਰ ਲਓ ਜੋੜੇ ਨੂੰ, ਠੀਕ ਹੈ ਜੀ। ਤੇ ਮੇਰਾ ਵੀਰ ਟਾਈਮ ਨਾਲ ਫੋਨ ਲਾ ਲਿਓ ਮੇਰਾ ਭਰਾ, ਕਿਉਂਕਿ ਵੀਰੇ ਜੋੜਾ ਐਡਾ ਕੁ ਚੰਗਾ ਹੈ ਨਾ, ਜਿਸ ਵੀ ਬੰਦੇ ਘਰੇ ਜਾਏਗਾ ਬੰਦਾ ਕਿਸਮਤ ਵਾਲਾ ਹੀ ਹੋਏਗਾ ਯਾਰ। ਬਾਕੀ ਚਲੋ ਵੇਖਦੇ ਆ ਅੱਜ ਕਿਹੜੇ ਭਰਾ ਦੇ ਕੋਲ ਜਾਂਦੀ ਆਪਣੀ ਇਹ ਅੱਜ ਵਾਲੀ ਜੋੜੀ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ। ਤੇ ਤੁਸੀਂ ਆਪਣੇ ਭਰਾ ਦੀ ਵੀਡੀਓ ਲਾਸਟ ਤੱਕ ਵਾਚ ਕਰਿਓ, ਬਗੈਰ ਸਕਿਪ ਕਰਦਿਆਂ ਮੇਰਾ ਵੀਰ ਆਪਣੀ ਵੀਡੀਓ ਫੁੱਲ ਵੇਖਿਓ। ਤੇ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਸ਼ੌਂਕ ਕਰਾਉਣਾ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਚੈੱਕ ਕਰੋ ਜੀ ਆਪਣਾ ਵੱਡਾ ਕਬੂਤਰ, ਠੀਕ ਹੈ ਜੀ। ਸਭ ਤੋਂ ਪਹਿਲਾਂ ਸੱਜਣੋ ਤੁਸੀਂ ਆਪਣੇ ਇਸ ਕਬੂਤਰ ਦਾ ਵਜੂਦ ਚੈੱਕ ਕਰ ਲਓ ਮੇਰਾ ਭਰਾ। ਸਟੈਂਡਿੰਗ ਪੋਜੀਸ਼ਨ ਤੁਸੀਂ ਇਹਦੀ ਪਿੰਜਰੇ ਵਿੱਚ ਚੈੱਕ ਕਰ ਲਿੱਤੀ ਕਿਵੇਂ ਜੀ, ਹਿੱਕ ਤਾਣ ਕੇ, ਠੀਕ ਹੈ ਜੀ। ਆਪਣੇ ਭਰਾ ਕਬੂਤਰ ਪੱਬਾਂ ਦੇ ਭਾਰ ਤੁਰਦਾ ਆ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਕੱਦ ਕਾਠ ਕਬੂਤਰ ਦਾ, ਸ਼ਕਲ ਅਕਲ, ਹਿੱਕ ਚੌੜੀ, ਪਿੱਛੋਂ ਬਾਈ ਜੀ ਜਮਾਂ ਐਨ ਬੰਦ, ਸਵਾਸਰਾ ਕਬੂਤਰ, ਚਿੱਟੀਆਂ ਅੱਖਾਂ ਵਾਲੇ ਜਿਹੜੇ ਬਾਈ ਦੇ ਕਬੂਤਰ ਮਸ਼ਹੂਰ ਹੋਏ ਸੀ, ਉਹਨਾਂ ਕਬੂਤਰਾਂ ਵਿੱਚੋਂ ਮੇਰਾ ਭਰਾ ਵੱਡਾ ਕਬੂਤਰ ਆ ਜੀ। ਚੈੱਕ ਕਰ ਲਓ ਮੇਰਾ ਵੀਰ ਸੱਜਣੋ, ਜੋੜੀ ਦੇ ਬੱਚੇ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ, ਬਾਈ ਨੇ ਆਪਾਂ ਨੂੰ ਸਪੈਸ਼ਲੀ ਗਰੰਟੀ ਦਿੱਤੀ ਸੀ ਮੇਰਾ ਭਰਾ ਇਸ ਜੋੜੇ ਦੀ, ਠੀਕ ਹੈ ਨਾ। ਤੇ ਆਹ ਬਾਈ ਜੀ ਜੰਪਰ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ। ਦੇਖੋ ਜੀ, ਚਿੱਟੀਆਂ ਅੱਖਾਂ, ਕਾਲੀ ਜਿਹੀ ਨੋਕ ਦਾ ਆਪਣਾ ਕਬੂਤਰ, ਸਾਰਾ ਸੁਆਸਰਾ ਮੇਰਾ ਭਰਾ, ਠੀਕ ਹੈ ਜੀ। ਭਰਾ ਬਾਈ ਦਾ ਕਬੂਤਰ ਇਹ ਗਿੱਝਿਆ ਹੋਇਆ ਸੀਗਾ, ਜੇ ਤੁਸੀਂ ਉਡਾਉਣਾ ਆ ਨਾ ਇਸ ਕਬੂਤਰ ਨੂੰ ਤੁਸੀਂ ਉਡਾ ਵੀ ਸਕਦੇ ਹੋ ਮੇਰਾ ਭਰਾ, ਠੀਕ ਹੈ ਜੀ। 2 ਕੁ ਸਾਲ ਹੋ ਗਏ ਮੇਰਾ ਭਰਾ ਕਬੂਤਰ ਇਹ ਜੋੜਿਆਂ 'ਚ ਪਾਇਆ ਹੋਇਆ, ਚੈੱਕ ਕਰ ਲਓ, ਆਂਡੇ ਬੱਚੇ ਧਰਦਾ ਹੋਇਆ ਜੋੜਾ ਆ ਇਹ। ਆ ਮੇਰਾ ਭਰਾ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡਾ ਵੱਡਾ ਔਰ ਬਾਈ ਜੀ ਨਿੱਘਰ ਆ ਪੱਲਾ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ, ਜਦ ਕਿ ਮੇਰਾ ਭਰਾ ਵੱਡਾ ਜੋੜਿਆਂ ਵਾਲਾ ਕਬੂਤਰ ਆ ਇਹ, ਠੀਕ ਹੈ ਜੀ। ਬੱਚੇ ਯਾਰ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, ਬਾਰ-ਬਾਰ ਵੀਰੇ ਗੱਲ ਤਾਂ ਕਹਿੰਦੇ ਆ ਕਿਉਂਕਿ ਭਾਜੀ ਚੀਜ਼ ਹੈ ਹੀ ਬਹੁਤ ਜ਼ਿਆਦਾ ਚੰਗੀ ਆ। ਆਹ ਚੈੱਕ ਕਰ ਲਓ ਮੇਰਾ ਵੀਰ, ਦੇਖੋ ਜੀ ਬਗਲ ਉੱਤੇ ਇੱਕ ਫਰਕ ਵਾਲਾ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ। ਬਾਕੀ ਬਗਲ ਦੀ ਬਣਾਵਟ ਦੇਖ ਲਓ, ਦੇਖੋ ਜੀ ਬਿਲਕੁਲ ਸੱਜਣੋ ਚੰਨ ਵਰਗੀ ਬਗਲ ਆ ਕਬੂਤਰ ਦੀ, ਚੌੜੇ ਚੌੜੇ ਪੱਲਿਆਂ ਦਾ, ਵੱਡੇ ਪੱਲੇ ਦਾ ਕਬੂਤਰ ਆਪਣਾ ਇਹ, ਠੀਕ ਹੈ। ਬਾਕੀ ਵਜੂਦ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸੋਹਣਾ ਤੇ ਪੂਰਾ ਭਾਜੀ ਕੱਦ ਕਾਠ ਦਾ ਉੱਚਾ ਲੰਮਾ ਕਬੂਤਰ ਆ, ਠੀਕ ਹੈ ਨਾ। ਬਾਕੀ ਤੁਹਾਨੂੰ ਪੂਛ ਵਿਖਾਉਣਾ, ਜਮਾਂ ਪੂਛ ਤਾਂ ਹੀ ਕੰਨੀਆਂ ਕਬੂਤਰ ਰੱਖਦਾ ਆਪਣਾ ਇਹ। ਠਹਿਰ ਜਾ, ਠਹਿਰ ਜਾ। ਆ ਪਹਿਲਾਂ ਤੁਸੀਂ ਕਬੂਤਰ ਦੇ ਪੈਰ ਚੈੱਕ ਕਰ ਲਓ ਜੀ। ਦੇਖੋ ਮੇਰਾ ਭਰਾ, ਜਮਾਂ ਬਰੀਕ ਜਿਹੀਆਂ ਲੰਮੇ ਪੈਰਾਂ ਦਾ ਆਪਣਾ ਕਬੂਤਰ ਆ, ਬਰੀਕ ਨੌਂਦਰਾਂ ਦੇ ਕਬੂਤਰ ਦੀਆਂ। ਤੇ ਆਹ ਬਾਈ ਜੀ ਜਾਨਵਰ ਆਪਣੀ ਦੀ ਪੂਛ ਮੇਰਾ ਵੀਰ, ਪੂੰਝੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਕੋਈ ਆਪਾਂ ਕਿਤੋਂ ਫੜੀ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਬੰਦ ਪੂਛ ਰੱਖਦਾ ਆ, ਠੀਕ ਹੈ ਜੀ। ਬਾਕੀ ਹੁਣ ਚੀੜਪਣ ਕਰਨ ਲੱਗ ਗਿਆ ਹੱਥ 'ਚ ਆ ਕੇ, ਦੇਖੋ। ਆ ਲਓ ਜੀ, ਆਹ ਸੱਜਣੋ ਸੀਗਾ ਆਪਣਾ ਮੁਕੰਮਲ ਕਬੂਤਰ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ, ਤੇ ਮੇਰਾ ਭਰਾ ਵੀਡੀਓ ਵਿੱਚ ਤੁਸੀਂ ਆਪਣਾ ਲਾਸਟ ਤੱਕ ਬਣੇ ਰਹੋ। ਹਾਂਜੀ ਬਾਈ ਜੀ, ਆਹ ਆਪਣੀ ਮਾਦੀ ਮੇਰਾ ਭਰਾ ਚੈੱਕ ਕਰ ਲਓ ਮੇਰਾ ਵੀਰ, ਆਪਣੀ ਇਸ ਮਾਦੀ ਦੀ ਕੁਆਲਿਟੀ, ਠੀਕ ਹੈ ਜੀ। ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਚੈੱਕ ਕਰ ਲਓ। ਦੇਖੋ ਜੀ ਬਾਈ ਜੀ, ਭੁੱਖ ਲੱਥਦੀ ਆ, ਐਡਾ ਸੋਹਣਾ ਵਜੂਦ ਆ ਔਰ ਬਾਈ ਜੀ ਬਿਲਕੁਲ ਫੁੱਲ ਵਰਗੀ ਕਬੂਤਰੀ ਆ, ਇਹਦਾ ਕੋਈ ਵਜਨ ਹੀ ਹੈ ਨਹੀਂਗਾ, ਠੀਕ ਹੈ। ਪੋਟਾ ਚੈੱਕ ਕਰ ਲਓ, ਪਿੱਛੋਂ ਮੇਰਾ ਵੀਰ ਸ਼ੇਪ ਚੈੱਕ ਕਰ ਲਓ ਜੀ, ਬਿਲਕੁਲ ਸੱਜਣੋ ਪੂਛ ਤਾਂ ਹੀ ਕੰਨੀਆਂ ਕਬੂਤਰੀ ਰੱਖਦੀ ਆ। ਪੈਰ ਦੇ ਵਿੱਚ ਮੇਰਾ ਭਰਾ ਇਸ ਮਾਦੀ ਦੇ ਪੱਕੀ ਆਪਣੀ ਰਿੰਗ ਲੱਗੀ ਹੋਈ ਹੈ, ਠੀਕ ਹੈ ਜੀ। ਨਾਮ ਫੋਨ ਨੰਬਰ ਲਿਖਿਆ ਹੋਇਆ ਮੇਰਾ ਭਰਾ, ਦੇਖੋ ਜੀ।
ਕਿੱਡਾ ਸੋਹਣਾ ਵਜੂਦ ਆ ਕਬੂਤਰੀ ਦਾ ਭਾਜੀ, ਆਂਡੇ ਬੱਚੇ ਲਾਉਂਦੀ ਹੋਈ ਕਬੂਤਰੀ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ। ਲਓ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਾਈ ਜੀ ਪਰਫੈਕਟ ਪੇਅਰ ਇਹ ਲੱਗਿਆ ਹੋਇਆ ਆ, ਚੈੱਕ ਕਰ ਲਓ, ਠੀਕ ਹੈ। ਬਾਕੀ ਤੁਸੀਂ ਇਸ ਬੰਨੇ ਮੇਰਾ ਵੀਰ ਮਾਦੀ ਨੂੰ ਕਰ ਸਕਦੇ ਹੋ ਚੈੱਕ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੇਖੋ ਜੀ, ਅੱਖ ਦਾ ਨੂਰ ਦੇਖੋ, ਡੇਲਾ ਕਿੰਨਾ ਛੋਟਾ ਜਿਹਾ ਰੱਖਦੀ ਆ, ਠੀਕ ਹੈ। ਹੁਣ ਮਾਦੀ ਦਾ ਪੱਲਾ ਵੀ ਚੈੱਕ ਕਰ ਲਓ ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਹਾਂ ਵੀ ਜੋੜੀ ਬੱਚੇ ਕਿਹੋ ਜਿਹੇ ਕੱਢਦੀ ਹੋਏਗੀ। ਜਿਹੜਾ ਭਰਾ ਸ਼ਿਕਾਰੀ ਹੋਏਗਾ ਨਾ, ਪੱਲਿਆਂ ਦੀ ਬਣਾਵਟ ਤੋਂ ਆਪ ਹੀ ਜੱਜਮੈਂਟ ਹੋ ਜਾਣੀ ਆ, ਜਿਹੋ ਜਿਹਾ ਮਾਂ ਪਿਓ ਦਾ ਪੱਲਾ ਤੇ ਗਾਂਹ ਬੱਚਿਆਂ ਦੇ ਵਿੱਚ ਕੀ ਕੁਆਲਿਟੀ ਆਉਂਦੀ ਹੋਏਗੀ। ਆਹ ਚੈੱਕ ਕਰ ਲਓ, ਦੇਖੋ, ਠੀਕ ਹੈ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ, ਮੈਨੂੰ ਦੱਸਣ ਦੀ ਕੋਈ ਲੋੜ ਨਹੀਂ। ਆ ਲਓ ਜੀ, ਆਹ ਹੁੰਦੀ ਮੇਰਾ ਭਰਾ ਬਲੱਡ ਲਾਈਨ, ਬਿਲਕੁਲ ਬੰਦ ਪੂਛ ਰੱਖਦੀ ਆ, ਕੋਈ ਕਿਤੋਂ ਮੈਂ ਅੰਗੂਠੇ ਨਹੀਂ ਹਿਲਾ ਕੇ ਵਿਖਾਈ ਦੀ, ਖੁੱਲੇ ਛੱਡ ਕੇ ਬਕਾਇਦਾ ਹਿਲਾ ਕੇ ਵਿਖਾਈ ਦੀ ਆ। ਤੇ ਆਹ ਬਾਈ ਜੀ ਨੈਕਸਟ ਪੱਲਾ ਦੇਖੋ ਯਾਰ, ਕਰੋ ਚੈੱਕ ਕੁਆਲਿਟੀ ਮੇਰਾ ਭਰਾ, ਕਿੱਡੇ ਸੋਹਣੇ ਪੱਲੇ ਦੀ ਮਾਦੀ ਹੈ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ, ਜੂੰ ਭੈਣਖੀ ਕੁਛ ਨਹੀਂ, ਕੋਈ ਫਰ ਨਹੀਂ ਭੁਰਿਆ, ਕੋਈ ਕੁਛ ਨਹੀਂ ਮੇਰਾ ਭਰਾ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਾਈ ਜੀ ਬੰਦ ਜੋੜ, ਜਿਹਨੂੰ ਕਹਿੰਦੇ ਨਾ ਬਿਲਕੁਲ ਬੰਦ ਜੋੜ, ਸੂਈ ਵੀ ਨਹੀਂ ਜਾਂਦੀ, ਉਹ ਚੀਜ਼ ਲਚਕ ਵਾਲਾ ਜੋੜ ਆ ਜੀ, ਠੀਕ ਹੈ। ਲਾਲ ਸੁਰਖ ਪੈਰ ਨੇ, ਪੈਰ ਦੇ ਵਿੱਚ ਮੇਰਾ ਭਰਾ ਰਿੰਗ ਲੱਗੀ ਹੈ, ਨਾਮ ਫੋਨ ਨੰਬਰ ਸਭ ਲਿਖਿਆ ਹੋਇਆ ਜੀ, ਠੀਕ ਹੈ। ਆਹ ਸੱਜਣੋ ਸੀਗੀ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਵਿਖਾਉਣਾ। ਹਾਂਜੀ ਵੀ ਸੱਜਣੋ, ਆ ਤੁਸੀਂ ਮੇਰਾ ਭਰਾ ਜੋੜੇ ਆਪਣੇ ਦੀ ਮੇਰਾ ਵੀਰ ਖਲੋਣੀ ਪਲੱਸ ਬਾਈ ਜੀ ਤੁਰਨੀ ਫਿਰਨੀ ਦੁਬਾਰਾ ਤੋਂ ਚੈੱਕ ਕਰ ਸਕਦੇ ਹੋ ਸੱਜਣੋ। ਐਡਾ ਕੁ ਟੌਪ ਜੋੜਾ ਨਾ, ਮੈਂ ਕਹਿੰਦਾ ਬਚੇ ਬਾਈ ਜੀ ਜਿੰਨੇ ਮਰਜ਼ੀ ਉਡਾ ਲਿਓ। ਜਿਹੜੇ ਬਾਈ ਹਰਾਂ ਦੇ ਵੀਰੇ ਕਬੂਤਰ ਨੇ ਬਿਲਕੁਲ ਸਿਲੈਕਟਡ ਜਾਨਵਰ ਨੇ ਮੇਰਾ ਭਰਾ। ਬਾਕੀ ਤੁਹਾਨੂੰ ਆਪਾਂ ਭਰਾ ਦੇ ਸਾਰੇ ਜਾਨਵਰਾਂ ਦਾ ਮੇਰਾ ਵੀਰ ਸ਼ੌਂਕ ਕਰਾਇਆ ਸੀਗਾ, ਠੀਕ ਹੈ। ਚੈੱਕ ਕਰ ਲਓ ਉਸੇ ਬਾਈ ਦੀਆਂ ਵੀਰੇ ਘਰ ਦੀਆਂ ਸਾਰੀਆਂ ਵੱਡੀਆਂ ਜੋੜੀਆਂ ਚੈੱਕ ਕਰੋ ਮੇਰਾ ਵੀਰ। ਵੀਰੇ ਪੂਰੀਆਂ ਨਾ ਜਿਹਨੂੰ ਕਹਿ ਲਓ ਗਰੰਟੀ ਵਾਲੀਆਂ ਜੋੜੀਆਂ ਯਾਰ, ਬੰਦੇ ਦਾ ਇਹਦੇ ਵਿੱਚ ਮੱਥਾ ਮਾਰਨ ਵਾਲਾ ਕੋਈ ਕੰਮ ਨਹੀਂ ਮੇਰਾ ਵੀਰ। ਜਾਂਦੇ ਸਾਰ ਤੁਸੀਂ ਆਪਣੇ ਬੱਚੇ ਕਢਾਓ ਤੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ, ਠੀਕ ਹੈ ਨਾ। ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਮੇਰਾ ਭਰਾ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਣਾ ਤੇ ਕਮੈਂਟ ਲਾਜ਼ਮੀ ਕਰਕੇ ਜਾਇਆ ਕਰੋ ਮੇਰਾ ਵੀਰ, ਤੁਹਾਨੂੰ ਆਪਣੇ ਭਰਾ ਦੇ ਜਾਨਵਰ ਇਹ ਕਿੱਦਾਂ ਦੇ ਲੱਗਦੇ ਨੇ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲੇ ਅਵੇਲੇਬਲ ਆ। ਕਿਸੇ ਭਰਾ ਨੂੰ ਚਾਹੀਦੀ ਹੋਵੇ ਮੇਰਾ ਭਰਾ ਨਾਲ ਨਾਲ ਮੇਰਾ ਵੀਰ ਆਪਣੇ ਨਾਲ ਕੰਟੈਕਟ ਕਰ ਲਿਓ। ਵਿੱਚੋਂ ਨਾ ਕਈ ਭਰਾ ਕਹਿੰਦੇ ਭਰਾ ਜਦੋਂ ਅਸੀਂ ਫੋਨ ਲਾਉਂਦੇ ਤੁਸੀਂ ਨਾਲ ਹੀ ਕਹਿ ਦਿੰਦੇ ਹੋ ਕਿ ਸੇਲ ਹੋ ਗਏ। ਵੀਰੇ ਦੇਖੋ, ਜਿਹੜੇ ਬੰਦੇ ਨੇ ਆਪਾਂ ਨੂੰ ਸਾਈ ਪਾ ਕੇ ਜਾਨਵਰ ਬੁੱਕ ਕਰਾ ਲਏ, ਆਪਾਂ ਤਾਂ ਭਾਜੀ ਉਸ ਬੰਦੇ ਵਾਸਤੇ ਮੰਨ ਕੇ ਚੱਲੋ ਜੋੜਾ ਰੱਖ ਲਈਦਾ ਆ, ਠੀਕ ਆ। ਹੁਣ ਵਿੱਚੋਂ ਕਈ ਬੰਦੇ ਕਹਿ ਦਿੰਦੇ ਵੀਰੇ ਇੱਕ ਦਿਨ ਖੜ੍ਹ ਜਾਓ, ਦੋ ਦਿਨ ਖੜ੍ਹ ਜਾਓ। ਭਰਾ ਇੱਕ ਦੋ ਦਿਨ ਦਾ ਸਾਡੇ ਕੋਲ ਟਾਈਮ ਹੁੰਦਾ ਹੀ ਨਹੀਂਗਾ ਯਾਰ, ਠੀਕ ਹੈ। ਹਾਂ, ਆਪਾਂ ਡੇਲੀ ਬੇਸ ਤੇ ਮੇਰਾ ਵੀਰ ਵੀਡੀਓ ਲਾਈ ਦੀ ਚੈਨਲ ਦੇ ਉੱਤੇ, ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਡੇਲੀ ਡੇਲੀ ਮੇਰਾ ਭਰਾ ਤੁਹਾਡਾ ਭਰਾ ਖਰੇ ਤੋਂ ਖਰੇ ਤੇ ਇਹੋ ਜਿਹੇ ਵੀਰੇ ਟੌਪ ਜਾਨਵਰ ਪਾਉਂਦਾ ਟੌਪ ਦੇ, ਠੀਕ ਹੈ ਜੀ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਵਧੀਆ ਜਿਹੀ ਜੋੜੀ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।